ਇਹ ਮੋਰਚਾ ਮੇਰਾ ਕੱਲਿਆਂ ਦਾ ਨਹੀਂ ਹੈ, ਇਹ ਪੂਰੇ ਪੰਜਾਬ ਦਾ। ਇਹ ਮੁੱਦਾ ਮੇਰਾ ਨਹੀਂ ਹੈ, ਪੂਰੇ ਪੰਜਾਬ ਦਾ, ਕਿਉਂਕਿ ਇਹ ਚਾਰ ਗੁੰਡੇ ਅੱਜ ਨਹੀਂ ਕੱਢੇ ਤੇ ਏਦਾਂ ਦੇ ਵੀਹ ਗੁੰਡੇ ਪੈਦਾ ਹੋ ਜਾਣਗੇ। ਅਗਰ ਇਹ ਚਾਰ ਗੁੰਡਿਆਂ ਨੂੰ ਕੱਢਾਂਗੇ ਤੇ ਵੀਹ ਘੱਟ ਹੋਣਗੇ।
ਆਰਮੀ ਆਫੀਸਰਸ ਨੇ ਦੋਨੋਂ ਹੀ ਆਪਣੀ ਫੈਮਿਲੀਜ਼ ਨੂੰ ਘਰੇ ਛੱਡ ਕੇ, ਆਪਣੇ ਛੋਟੇ ਛੋਟੇ ਬੱਚਿਆਂ ਨੂੰ ਘਰੇ ਛੱਡ ਕੇ ਦੇਸ਼ ਦੀ ਸੇਵਾ ਕਰਦੇ ਨੇ। ਉਹੀ ਮੇਰੇ ਹਸਬੰਡ ਵੀ ਕਰ ਰਹੇ ਸੀ ਉਸ ਟਾਈਮ ਤੇ, ਤੇ ਉਹਨਾਂ ਨੂੰ ਇਸ ਚੀਜ਼ ਦੀ ਪੂਰੀ ਰਿਸਪੈਕਟ ਦਿੱਤੀ ਜਾਵੇ, ਠੀਕ ਹੈ ਨਾ ਜੀ?
ਹੂੰ
ਮੈਂ I am proud to be a daughter of an army officer and I am proud to be a wife of a police officer.
ਹੂੰ
ਬਸ, thank you. ਹੈ ਨਾ ਕਿ ਆਰਮੀ ਕਰਨਲ ਸਾਹਿਬ, ਕਰਨਲ ਤਾਂ my father was a colonel. Colonel Sahib, colonel ਸਾਹਿਬ ਨੂੰ ਐ ਹੋ ਗਿਆ, ਐ ਹੋ ਗਿਆ, ਉਹ ਅ, ਸਰਹੱਦ ਤੇ ਜਾ ਕੇ ਲੜਦੇ ਨੇ। ਹਾਂਜੀ, ਬਿਲਕੁਲ ਪੂਰੀ ਇੱਜ਼ਤ ਹੈ ਉਹਨਾਂ ਲਈ, ਪਰ ਪੁਲਿਸ ਆਫੀਸਰਸ ਵੀ ਇੱਥੇ ਸਟੇਟ the law and order ਦੇਖਦੇ ਨੇ।
ਹੂੰ
ਮੈਂ ਤਾਂ ਇਹੀ ਕਹਿਣਾ ਚਾਹੂੰਗੀ, ਠੀਕ ਹੈ, ਜੋ ਵੀ ਹੋਇਆ ਉਹਦੇ ਤੇ ਇਨਕੁਆਇਰੀ ਚੱਲ ਰਹੀ ਹੈ, ਉਹਦੇ ਤੇ ਫੈਸਲਾ ਆ ਜਾਊਗਾ ਤੇ ਸਹੀ ਫੈਸਲਾ ਹੋਊਗਾ।
ਅਗਲੀ ਕੋਈ ਗੱਲ ਕਰਨੀ? ਥੋੜੀ ਜਿਹੀ ਹਿੰਮਤ ਆਂਟੀ ਤੁਹਾਨੂੰ ਰੱਖਣੀ ਪੈਣੀ, ਕਿਉਂਕਿ ਤੁਸੀਂ ਲੀਗਲੀ ਹੁਣ ਲੜ ਰਹੇ ਹੋ। ਜਵਾਬ ਜੇ ਉਸ ਉੱਥੋਂ ਉਹਨਾਂ ਨੇ ਕੋਈ ਇਲਜ਼ਾਮ ਲਾਇਆ ਤਾਂ ਤੁਸੀਂ ਜਵਾਬ ਵੀ ਦੇ ਰਹੇ ਹੋ। ਥੋੜੀ ਜਿਹੀ ਹਿੰਮਤ ਵੀ ਤੁਹਾਨੂੰ ਰੱਖਣੀ ਪੈਣੀ, ਤੁਸੀਂ ਆਪਣੇ ਮੁੰਡੇ ਦੇ ਲਈ ਖੜੇ ਹੋ।
ਨਹੀਂ ਮੈਡਮ, ਉਹੀ ਨਾ ਵੀ ਉਹਨਾਂ ਦੀ ਕੋਈ ਗਲਤੀ ਨਹੀਂ ਵੀ ਜੋ ਉਹਨਾਂ ਨੂੰ ਬਣਾਇਆ ਜਾ ਰਿਹਾ, ਟਾਰਗੇਟ ਕੀਤਾ ਜਾ ਰਿਹਾ।
ਹੂੰ ਜਾਂਚ ਹੋਣੀ ਚਾਹੀਦੀ ਬਸ ਤੁਸੀਂ
ਬਿਲਕੁਲ ਬਿਲਕੁਲ ਜਾਂਚ ਹੋਣੀ ਚਾਹੀਦੀ।
ਉਹ ਡੀਐਸਪੀ ਸੀਗੇ ਜੀ, ਔਨ ਡਿਊਟੀ ਉਹਨਾਂ ਦੀ ਡੈਥ ਹੋਈ ਹੈ ਜੀ। ਟੈਰਰਿਸਟ ਅਫੈਕਟਡ ਫੈਮਲੀਆਂ ਜੀ ਅਸੀਂ। I was three years old ਜੀ ਜਦੋਂ ਮੇਰੇ ਫਾਦਰ ਸਾਹਿਬ ਪੂਰੇ ਹੋ ਗਏ ਸੀ। ਹੈਰੀ ਮੇਰੇ ਬ੍ਰਦਰ ਵੱਡੇ ਹੈਰੀ ਬੋਪਰਾਏ ਜੀ, ਹੀ ਵਾਸ ਸੈਵਨ ਇਅਰਸ ਓਲਡ ਜੀ ਜਦੋਂ ਸਾਡੇ ਮਦਰ ਨੇ ਸਾਨੂੰ ਪਾਲਿਆ ਜੀ। ਸਾਨੂੰ ਸ਼ੁਰੂ ਹੁੰਦਿਆਂ ਤੋਂ ਹੀ ਮੇਰੇ ਤਾਇਆ ਜੀ ਆਰਮੀ 'ਚ ਨੇ ਜੀ। ਸਾਨੂੰ ਸਾਰਿਆਂ ਨੂੰ ਪਤਾ ਹੈ ਜੀ, ਅਸੀਂ ਯੂਨੀਫਾਰਮ ਜਿਹੜੀ ਸਰਵਿਸਿਜ਼ ਨੇ ਜੀ, ਸਾਰਿਆਂ ਨੂੰ ਸਾਨੂੰ ਪਤਾ ਹੈ ਜੀ ਕਿਵੇਂ ਰਿਸਪੈਕਟ ਕਰੀਦੀ ਕੀ ਹੈ ਜੀ। ਜਿਹੜਾ ਇਨਸੀਡੈਂਟ ਹੋਇਆ ਬਹੁਤ ਮੰਦਭਾਗਾ ਹੋਇਆ ਜੀ, ਅਸੀਂ ਅਸੀਂ ਆਪ ਮੰਨਦੇ ਬਹੁਤ ਮੰਦਭਾਗਾ ਹੋਇਆ, ਪਰ ਇਹ ਅੰਡਰ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਇਹਦੀ। ਅਸੀਂ ਉਹੀ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ, ਸਾਰਿਆਂ ਨੇ ਸਾਡੇ ਫੈਮਿਲੀ ਨੂੰ ਜੀ ਸਾਨੂੰ ਬੁੱਚੜ ਬਣਾਤਾ, ਆਹ ਕਹਿ ਰਹੇ ਨੇ ਪੁਲਿਸ ਵਾਲੇ ਮਾੜੇ ਨੇ, ਆਹ ਨੇ, ਉਹ ਨੇ ਜੀ। ਟਰਾਇਲ ਚੱਲ ਰਿਹਾ ਜੀ ਹਾਲੇ। ਮੀਡੀਆ ਨੇ, ਮਾਫ ਕਰਨਾ ਤੁਸੀਂ ਉਹ ਹੋਵੋਗੇ, ਸਾਰਿਆਂ ਨੇ ਆਹ ਨੈਰੇਟਿਵ ਬਣਾਤਾ ਜੀ ਕਿ ਆਰਮੀ ਵਰਸਸ ਪੁਲਿਸ ਜੀ।
ਕੋਈ ਗੱਲ ਹੂੰ ਹੂੰ
ਇਹ ਦੋ ਇੰਡੀਵਿਜੂਅਲਸ ਦਾ ਹੋਇਆ ਜੀ ਉੱਥੇ। ਜੇ ਤੁਸੀਂ ਤੁਹਾਨੂੰ ਸਾਰੀ ਸੀਸੀਟੀਵੀ ਫੁਟੇਜ ਅਸੀਂ ਦਿਖਾਵਾਂਗੇ ਜੀ, ਭਾਜੀ ਨੇ ਜਿਵੇਂ ਬਰੀਫ ਕੀਤਾ ਤੁਹਾਨੂੰ ਸਾਰਾ ਕੁਝ, ਇਹ ਪੁਲਿਸ ਵਰਸਸ ਆਰਮੀ ਬਣਾਤਾ ਜੀ। ਇਹ ਦੋ ਇੰਡੀਵਿਜੂਅਲਸ ਦਾ ਸੀਗਾ ਜੀ। ਉੱਥੇ ਜਿਹੜੀ ਫਾਈਟ ਹੋਈ ਹੈ ਜੀ, ਦੋ, ਇੱਕ ਔਨ ਡਿਊਟੀ ਆਫੀਸਰ ਸੀਗਾ ਜੀ, ਉਹਨੂੰ ਕੀ ਪਤਾ ਜੀ ਅੱਗੇ ਕੌਣ ਹੈ ਜੀ ਕੌਣ ਨਹੀਂ। ਚਲੋ ਉਹ ਅੰਡਰ ਉਹ ਜਿਹੜੀ ਇਨਵੈਸਟੀਗੇਸ਼ਨ ਚੱਲੂਗੀ ਜੀ, ਉਹਦੇ 'ਚ ਸਾਰੇ
ਮੈਂ ਵੀ ਕੋਈ
ਮੈਂ ਬੜੇ ਔਖੇ ਤਰੀਕੇ ਨਾਲ ਬਚਿਆ ਗਾ ਭਾਜੀ ਤੋਂ।
ਜਿਹੜੇ ਪੱਖ ਰੱਖੇ ਜਾਣਗੇ ਜੀ। ਇਹਦੇ 'ਚ ਬਸ ਤੁਹਾਡੇ ਮਾਧਿਅਮ ਰਾਹੀਂ ਆਹੀ ਅਪੀਲ ਹੈ ਜੀ ਕਿ ਸਹੀ ਟਰੁੱਥ ਪਤਾ ਹੋਣ ਤੇ ਹੀ ਸਾਰਾ ਕੁਝ ਆਪਾਂ ਨੈਰੇਟਿਵ ਸੈੱਟ ਕਰੀਏ ਜੀ।
ਬਹੁਤ ਬੜਾ ਟਫ ਸੀਗਾ।
ਕੱਲਾ ਪੁਲਿਸ ਨੂੰ ਜਾਂ ਮੇਰੇ ਬ੍ਰਦਰ ਨੂੰ ਜੀ ਆਪਾਂ ਬੁੱਚੜ ਉਹ, ਕਿਉਂਕਿ ਅਸੀਂ ਕਮੈਂਟਸ ਦੇਖਦੇ ਹਾਂ ਜੀ, ਸਾਰੇ ਨੈਗੇਟਿਵ ਕਮੈਂਟਸ ਵੀ ਆ ਰਹੇ ਨੇ, ਵਰਦੀ ਵਾਲੇ ਗੁੰਡੇ ਕਹਿ ਰਹੇ ਨੇ ਜੀ।
ਹੂੰ ਹੂੰ ਵਰਦੀ ਵਾਲੇ ਗੁੰਡੇ ਵੀ ਕਹਿੰਦੇ। ਹੂੰ
ਮੈਂ ਇਹਦੇ 'ਚ ਤੁਹਾਨੂੰ ਥੋੜਾ ਜਿਹਾ ਇਹਦੇ ਚ ਹੋਰ ਦੱਸਣਾ ਚਾਹੁੰਦਾ ਜੀ, ਅਮ ਜਦੋਂ ਦੇ ਮੇਰੇ ਬ੍ਰਦਰ ਨੇ ਸਰਵਿਸ ਜੁਆਇਨ ਕੀਤੀ ਹੈ ਜੀ, he has done many big things ਜੀ। ਬਹੁਤ ਜ਼ਿਆਦਾ ਉਹਨਾਂ ਨੇ ਜਿਹੜੇ ਗੈਂਗਸਟਰਸ ਨੂੰ ਵੀ ਬਹੁਤ ਫੜਿਆ ਜੀ, ਬਹੁਤ ਸਾਰਾ ਕੁਝ ਕੀਤਾ। ਐਕਸਟ੍ਰਾਡਾਈਟ ਕਰਕੇ ਲਿਆਏ ਸੀਗੇ ਜੀ ਅਹ ਰਮਨਜੀਤ ਰੂਮੀ, ਜਿਹੜੇ ਬਾਹਰੋਂ ਲੈ ਕੇ ਆਏ ਸੀਗੇ ਜੀ।
ਹੂੰ ਹੂੰ
ਤੇ ਬਹੁਤ ਬਹੁਤ ਹੋਰ ਕੰਮ ਬਹੁਤ ਕੀਤੇ ਨੇ ਜੀ। ਸਾਡੇ ਸਾਨੂੰ ਆਹ ਡਰ ਹੁੰਦਾ ਜੀ ਸਵੇਰੇ ਜਦੋਂ ਘਰੇ ਜਾਂਦੇ ਨੇ, ਮੈਂ ਤੁਹਾਨੂੰ ਬਾਅਦ ਚ ਦਿਖਾਊਂਗਾ ਵੀ, ਵੀਡੀਓ ਕਾਲ ਸੁਣਾਊਂਗਾ ਜੀ ਜਿਹੜੀ ਅਸੀਂ ਰਿਕਾਰਡ ਕੀਤੀਆਂ ਨੇ। ਸਾਨੂੰ ਗੈਂਗਸਟਰ ਦੀਆਂ ਥ੍ਰੈਟਸ ਆਉਂਦੀਆਂ ਨੇ ਜੀ ਕਿ ਅਸੀਂ ਤੈਨੂੰ ਟੰਗ ਤੈਨੂੰ ਮਾਰ ਕੇ ਟੰਗਾਂਗੇ ਤੇ ਐਗਜ਼ਾਮਪਲ ਸੈੱਟ ਕਰਾਂਗੇ ਜੀ ਕਿ ਪੁਲਿਸ ਨੂੰ ਕਿ ਕੰਮ ਕਿਵੇਂ ਕਰ ਕਿਵੇਂ ਰੋਕਣਾ ਅਸੀਂ ਪੁਲਿਸ ਨੂੰ ਜੀ ਕੰਮ ਕਰਨ ਤੋਂ।
ਹੂੰ
ਪਰ ਅਸੀਂ ਤਾਂ ਵੀ ਨਹੀਂ ਡਰਦੇ ਮੈਮ, ਅਸੀਂ ਤਾਂ ਵੀ ਮੇਰਾ ਬ੍ਰਦਰ ਅੱਗੇ ਹੋ ਕੇ ਕੰਮ ਕਰ ਰਹੇ ਨੇ ਜੀ।
ਹੂੰ
ਪਰ ਜਦੋਂ ਇਹੋ ਜਿਹਾ ਇਹੋ ਜਿਹਾ ਕੋਈ ਸੀਨ ਇਨਸੀਡੈਂਟ ਹੋਇਆ ਜੀ, ਸਾਰਿਆਂ ਦੇ ਬਹੁਤ ਡੀਮੋਰਲਾਈਜ਼ ਹੋ ਗਏ ਮੈਮ ਕਿ ਹਾਂ, ਅਸੀਂ ਬਸ ਇਹ ਸ਼ੁਕਰਗੁਜ਼ਾਰ ਹਾਂ ਗਵਰਨਮੈਂਟ ਦਾ ਕਿ ਹਾਂ, ਉਹ ਸਾਡੇ ਨਾਲ ਸਹੀ ਗੱਲ ਕਰ ਰਹੇ ਨੇ ਜੀ, ਸਾਡੇ ਨਾਲ ਖੜੇ ਨੇ ਜੀ।
ਇੰਸੀਡੈਂਟ। ਹੂੰ ਹੂੰ
ਬਸ ਆਹੀ ਬੇਨਤੀ ਹੈ ਕਿ ਮੀਡੀਆ ਸਾਡ ਮੀਡੀਆ ਟ੍ਰਾਇਲਸ ਸਾਨੂੰ ਗਿਲਟੀ ਨਾ ਹੋਵੇ, ਜਿਹੜਾ ਅਸਲੀ ਫੈਕਟ ਹੈ ਜੀ ਉਹ ਸਾਹਮਣੇ ਆਉਣਾ ਚਾਹੀਦਾ। ਉਹ ਅਸਲੀ ਜਦੋਂ ਸਿੱਟ ਬਣ ਗਈ ਹੈ ਜੀ, ਆਈਏਐਸ ਸਾਹਿਬ ਉਹਦੇ ਹੈੱਡ ਲਾ ਦਿੱਤੇ ਗਏ ਨੇ, ਉਹਦੇ ਚ ਆਊਗਾ।
ਜੀ
ਉਹ ਤੋਂ ਬਾਅਦ ਮੈਮ ਜਿਹੜਾ ਕੁਝ ਹੋਊਗਾ ਉਹ ਸਾਰਿਆਂ ਦੇ ਸਾਹਮਣੇ ਆ ਜਾਊਗਾ ਜੀ।
ਹੂੰ ਅੱਛਾ।